ਇਸ ਕਰਕੇ ਬੂਟਾ ਮੰਡੀ ਨੂੰ ਰਵਿਦਾਸੀਆ ਕੌਮ ਦੀ ਰਾਜਧਾਨੀ ਕਿਹਾ ਜਾਂਦਾ।
ਹਾਂਜੀ, ਇਹ ਇਸ ਕਰਕੇ ਨਹੀਂ, ਪੂਰੀ ਦੁਨੀਆ ਦੇ ਵਿੱਚ ਅੱਜ ਪੂਰੀ ਦੁਨੀਆ ਦੇ ਵਿੱਚ ਸਿੱਕਾ ਚੱਲਦਾ ਆ ਬੂਟਾ ਮੰਡੀ ਦੇ ਵਿੱਚ। ਬੂਟਾ ਮੰਡੀ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਆ। ਦੁਨੀਆ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੁੰਦੀ ਆ।
ਤੇ ਇੱਕ ਗੱਲਬਾਤ ਤੁਹਾਡੇ ਤੋਂ ਪੁੱਛਣੀ ਚਾਹੁੰਦੇ ਆ ਬੂਟਾ ਮੰਡੀ ਬਾਰੇ ਆ। ਕਹਿੰਦੇ ਕਿ ਇੱਥੇ ਦੇ ਜਿਹੜੇ ਆਪਣੇ ਚਮਾਰ ਸੀਗੇ, ਉਹਨਾਂ ਦੇ ਨਾਲ ਗੱਲਬਾਤ ਜੋ ਕਾਫੀ ਵਾਇਰਲ ਹੁੰਦੀ ਆ ਕਿ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਬੂਟਾ ਮੰਡੀ ਛੱਡ ਦਿਓ। ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿ ਬਾਕੀ ਇਹ ਗੱਲ ਹੋਈ ਸੀ ਕਿ ਕੱਟੜ ਚਮਾਰ ਕਹਿੰਦੇ ਤੁਸੀਂ ਜਲੰਧਰ ਦੇ ਪੈਸੇ ਦੱਸੋ ਕਿੰਨੇ ਲੈਣੇ ਆ।
ਇਹ ਗੱਲ ਹੋਈ ਸੀਗੀ ਜਦੋਂ ਜਦੋਂ ਅੱਜ ਤੋਂ ਮੇਰੇ ਹਿਸਾਬ ਨਾਲ ਕਮ ਸੇ ਕਮ ਨਾ ਕਹਿੰਦੇ ਕਹਿੰਦੇ ਤੱਲਣ ਕਾਂਡ, ਤੱਲਣ ਵਿੱਚ ਉਸ ਵੇਲੇ ਵਾਕਿਆ ਹੋਇਆ ਸੀ ਕੋਈ ਉਹ।
ਕਿੰਨੇ ਕੁ ਸਾਲ? 96 97।
ਹਾਂਜੀ, ਉਸ ਵੇਲੇ ਦੀਆਂ ਮੌਜੂਦਾ ਸਰਕਾਰਾਂ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਵੀ ਇੱਥੋਂ ਦੇ ਚਮਾਰਾਂ ਨੂੰ ਨੱਥ ਪਾਈ ਜਾਵੇ ਜਾਂ ਇੱਥੋਂ ਦੇ ਚਮਾਰ ਕਵਰ ਨਹੀਂ ਹੋ ਰਹੇ ਕਿਸੇ ਤਰ੍ਹਾਂ, ਵੀ ਇਹ ਇਸ ਏਰੀਏ ਨੂੰ ਖਰੀਦਣ ਦੀ ਗੱਲ ਕੀਤੀ ਸੀ ਵੀ ਬੂਟਾ ਮੰਡੀ ਨੂੰ ਖਰੀਦ ਲਓ। ਅਤੇ ਉਸ ਵੇਲੇ ਇੱਥੋਂ ਆਵਾਜ਼ ਨਿਕਲੀ ਸੀ, ਬੂਟਾ ਮੰਡੀ ਦੇ ਚਮਾਰਾਂ ਦੀ ਆਵਾਜ਼ ਸੀਗੀ ਕਿ ਤੁਸੀਂ ਬੂਟਾ ਮੰਡੀ ਛੱਡੋ, ਜਲੰਧਰ ਦੀ ਗੱਲ ਕਰੋ, ਕਿੰਨੇ ਜਲੰਧਰ ਖਾਲੀ ਕਰਨ ਦਾ ਕੀ ਲੈਣਾ ਤੁਸੀਂ।
ਬਹੁਤ ਵੱਡੀ ਗੱਲ ਹੈ ਜੀ ਇਹ।
ਹਾਂਜੀ, ਬਹੁਤ ਵੱਡੀ ਗੱਲ ਆ। ਸਾਨੂੰ ਇਸ ਚੀਜ਼ ਦਾ ਮਾਣ ਆ ਕਿ ਅਸੀਂ ਬੂਟਾ ਮੰਡੀ ਵਿੱਚ ਜਨਮ ਲਿਆ ਅਤੇ ਸਾਨੂੰ ਉਹਨਾਂ ਦੀ ਕਿਰਪਾ ਦੇ ਨਾਲ ਹੀ ਅੱਜ ਇੱਥੇ ਖੜ੍ਹੇ ਹਾਂ।
ਹੀਰ ਸਾਹਿਬ, ਬੂਟਾ ਮੰਡੀ ਨੂੰ ਰਵਿਦਾਸੀਆ ਕੌਮ ਦੀ ਰਾਜਧਾਨੀ ਦੇ ਵਜੋਂ ਵੀ ਜਾਣਿਆ ਜਾਂਦਾ। ਅੱਜ ਜਦੋਂ ਆਪਾਂ ਠਾਠਾ ਮਾਰਦਾ ਇਕੱਠ ਦੇਖਿਆ, ਹਜ਼ਾਰਾਂ ਦੀ ਗਿਣਤੀ ਨਹੀਂ ਲੱਖਾਂ ਦੀ ਗਿਣਤੀ ਵਿੱਚ ਸੀਗੀ। ਸੋ ਤੁਸੀਂ ਤਾਂ ਇੱਥੇ ਹੀ ਬੂਟਾ ਮੰਡੀ ਵਿੱਚ ਹੀ ਜੰਮੇ ਪਲੇ ਹੋ ਔਰ ਕਿੰਨਾ ਕੁ ਮਾਣ ਮਹਿਸੂਸ ਕਰਦੇ ਕਿ ਇਸ ਧਰਤੀ ਤੇ ਜਨਮ ਹੋਇਆ ਤੁਹਾਡਾ?
ਸਾਨੂੰ ਸਭ ਤੋਂ ਵੱਡੀ ਗੱਲ ਤਾਂ ਇਹ ਆ, ਸਾਨੂੰ ਇਸ ਚੀਜ਼ ਦਾ ਮਾਣ ਆ, ਅਸੀਂ ਬੂਟਾ ਮੰਡੀ ਦੇ ਵਿੱਚ ਸਾਡਾ ਜਨਮ ਹੋਇਆ ਅਤੇ ਇੱਥੋਂ ਅਸੀਂ ਛੋਟੇ ਹੁੰਦੇ ਛੋਟੇ ਹੁੰਦੇ ਦੇਖਦੇ ਦੇਖਦੇ ਅੱਜ ਅਸੀਂ ਵੱਡੇ ਹੋ ਗਏ ਹਾਂ। ਅਤੇ ਅੱਜ ਪਹਿਲਾਂ ਵੀ ਇੱਦਾਂ ਹੀ ਦੁਨੀਆ ਦਾ ਇਕੱਠ ਹੁੰਦਾ ਸੀ, ਅੱਜ ਇਹ ਇਕੱਠ ਡਬਲ ਤੋਂ ਟ੍ਰਿਪਲ ਹੋ ਚੁੱਕਾ ਆ। ਦੁਨੀਆ ਵੱਧਦੀ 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 ਅੱਜ ਤੁਸੀਂ ਦੇਖ ਸਕਦੇ ਆ ਲੱਖਾਂ ਨਹੀਂ ਕਰੋੜਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆ ਕੇ ਨਤਮਸਤਕ ਸਤਿਗੁਰੂ ਰਵਿਦਾਸ ਸਾਹਿਬ ਦੇ ਵਿੱਚ ਆਪਣੀ ਹਾਜ਼ਰੀ ਭਰਦੀਆਂ ਆ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਸੰਗਤ ਜੀ, ਇਸ ਸਮੇਂ ਅਸੀਂ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਦੇ ਬਿਲਕੁਲ ਸਾਹਮਣੇ ਬੂਟਾ ਮੰਡੀ ਜਲੰਧਰ ਦੀ ਧਰਤੀ ਦੇ ਵਿਖੇ ਮੌਜੂਦ ਹਾਂ, ਜਿੱਥੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਜਿਹੜਾ ਆ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਸੋ ਇਸ ਮੌਕੇ ਜਿੱਥੇ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਲਈ ਲੰਗਰ ਤਿਆਰ ਕੀਤੇ ਗਏ ਸੀ, ਉੱਥੇ ਸਾਡੇ ਨਾਲ ਹੀਰ ਸਾਹਿਬ ਵੀ ਹਨ ਤੇ ਇੱਥੋਂ ਹੀ ਲੰਘਣ ਲੱਗੇ ਤੇ ਦੇਖਿਆ ਤਾਂ ਹੀਰ ਸਾਹਿਬ ਉਹਨਾਂ ਦੇ ਗ੍ਰਹਿ ਦੇ ਮੋਹਰੇ ਵੀ ਜਿਹੜਾ ਲੰਗਰ ਚੱਲਦਾ ਪਿਆ। ਆਪਾਂ ਗੱਲਬਾਤ ਕਰਦੇ ਹਾਂ। ਹੀਰ ਸਾਹਿਬ, ਸਭ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਦਿਨ 'ਤੇ, ਪਵਿੱਤਰ ਦਿਨ 'ਤੇ, ਜਿੱਥੇ ਪੂਰੀ ਦੁਨੀਆ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਪੁਰਬ ਪੂਰੀ ਦੁਨੀਆ ਨਹੀਂ ਪੂਰੇ ਵਰਲਡ ਦੇ ਵਿੱਚ ਬੜੀ ਹੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਅਤੇ ਪੂਰੀ ਸਮੁੱਚੇ ਸਮਾਜ ਵੱਲੋਂ ਸਾਰਿਆਂ ਨੂੰ ਅੱਜ ਦੇ ਪਵਿੱਤਰ ਦਿਨ 'ਤੇ ਲੱਖ ਲੱਖ ਵਧਾਈ ਦਿੰਦਾ ਹਾਂ।
ਹੀਰ ਸਾਹਿਬ, ਬੂਟਾ ਮੰਡੀ ਨੂੰ ਰਵਿਦਾਸੀਆ ਕੌਮ ਦੀ ਰਾਜਧਾਨੀ ਦੇ ਵਜੋਂ ਵੀ ਜਾਣਿਆ ਜਾਂਦਾ। ਅੱਜ ਜਦੋਂ ਆਪਾਂ ਠਾਠਾ ਮਾਰਦਾ ਇਕੱਠ ਦੇਖਿਆ, ਹਜ਼ਾਰਾਂ ਦੀ ਗਿਣਤੀ ਨਹੀਂ ਲੱਖਾਂ ਦੀ ਗਿਣਤੀ ਵਿੱਚ ਸੀਗੀ। ਸੋ ਤੁਸੀਂ ਤਾਂ ਇੱਥੇ ਹੀ ਬੂਟਾ ਮੰਡੀ ਵਿੱਚ ਹੀ ਜੰਮੇ ਪਲੇ ਹੋ ਔਰ ਕਿੰਨਾ ਕੁ ਮਾਣ ਮਹਿਸੂਸ ਕਰਦੇ ਕਿ ਇਸ ਧਰਤੀ ਤੇ ਜਨਮ ਹੋਇਆ ਤੁਹਾਡਾ?
ਸਾਨੂੰ ਸਭ ਤੋਂ ਵੱਡੀ ਗੱਲ ਤਾਂ ਇਹ ਆ, ਸਾਨੂੰ ਇਸ ਚੀਜ਼ ਦਾ ਮਾਣ ਆ, ਅਸੀਂ ਬੂਟਾ ਮੰਡੀ ਦੇ ਵਿੱਚ ਸਾਡਾ ਜਨਮ ਹੋਇਆ ਅਤੇ ਇੱਥੋਂ ਅਸੀਂ ਛੋਟੇ ਹੁੰਦੇ ਛੋਟੇ ਹੁੰਦੇ ਦੇਖਦੇ ਦੇਖਦੇ ਅੱਜ ਅਸੀਂ ਵੱਡੇ ਹੋ ਗਏ ਹਾਂ। ਅਤੇ ਅੱਜ ਪਹਿਲਾਂ ਵੀ ਇੱਦਾਂ ਹੀ ਦੁਨੀਆ ਦਾ ਇਕੱਠ ਹੁੰਦਾ ਸੀ, ਅੱਜ ਅੱਜ ਇਹ ਇਕੱਠ ਡਬਲ ਤੋਂ ਟ੍ਰਿਪਲ ਹੋ ਚੁੱਕਾ ਆ। ਦੁਨੀਆ ਵੱਧਦੀ ਵੱਧਦੀ ਵੱਧਦੀ, ਅੱਜ ਤੁਸੀਂ ਦੇਖ ਸਕਦੇ ਆ ਲੱਖਾਂ ਨਹੀਂ ਕਰੋੜਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆ ਕੇ ਨਤਮਸਤਕ ਸਤਿਗੁਰੂ ਰਵਿਦਾਸ ਸਾਹਿਬ ਦੇ ਵਿੱਚ ਆਪਣੀ ਹਾਜ਼ਰੀ ਭਰਦੀਆਂ ਆ।
ਸੋ ਭਾਈ ਆਪਾਂ ਦੇਖਿਆ ਕਿ ਬਹੁਤ ਸਾਰਾ ਡਿਸਿਪਲਨ ਸੀਗਾ ਸੰਗਤਾਂ ਦੇ ਵਿੱਚ, ਔਰ ਆਪਾਂ ਇੱਧਰ ਦੇਖਦੇ ਹਾਂ ਕਿ ਆਪ ਜੀ ਦੇ ਗ੍ਰਹਿ ਦੇ ਵਿਖੇ ਜਿਹੜਾ ਤੁਸੀਂ ਸਤਿਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਦੇ ਲੰਗਰ ਤਿਆਰ ਕਰਵਾ ਰਹੇ, ਇਹ ਪਹਿਲੀ ਵਾਰ ਕੀਤਾ ਜਾਂ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਹੀ?
ਇਹ ਸਤਿਗੁਰੂ ਮਹਾਰਾਜ ਦੀ ਕਿਰਪਾ ਹੀ ਆ ਵੀ ਹਰ ਸਾਲ ਅਸੀਂ ਇਹ ਕਹਿੰਦੇ ਆ ਵੀ ਜਦ ਜੋ ਵੀ ਕੋਈ ਆਵੇ ਤਾਂ ਰੋਟੀ ਪਾਣੀ ਤੋਂ ਭੁੱਖਾ ਨਾ ਜਾਵੇ, ਸਿੱਧੀ ਗੱਲ ਆ। ਕਿਉਂਕਿ ਹਰ ਕੋਈ ਬੰਦਾ ਕੋਈ ਆਸ ਲੈ ਕੇ ਆਉਂਦਾ, ਕੋਈ ਬੰਦੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਇੱਥੇ ਸਾਡੇ ਕੋਲ। ਅਸੀਂ ਇਹ ਕਹਿੰਦੇ ਆ ਵੀ ਕੋਈ ਬੰਦਾ ਇਹ ਕਵੇ ਵੀ ਲੈ ਵੀ ਅਸੀਂ ਆਏ ਹਾਂ, ਅਸੀਂ ਖੁਸ਼ ਹੋ ਕੇ ਇੱਥੋਂ ਆਏ ਹਾਂ, ਇਹ ਨਾ ਕਵੇ ਵੀ ਅਸੀਂ ਦੁਖੀ ਹੋ ਕੇ ਇੱਥੋਂ ਆਏ ਹਾਂ। ਅਤੇ ਬੂਟਾ ਮੰਡੀ ਦੇ ਵਿੱਚ ਚਲੋ ਉਸ ਮਾਲਕ ਦੀ ਕਿਰਪਾ ਆ ਅਤੇ ਇੱਥੋਂ ਨਾਰਾਜ਼ ਹੋ ਕੇ ਕੋਈ ਨਹੀਂ ਜਾਂਦਾ, ਸਭ ਖੁਸ਼ ਹੋ ਕੇ ਜਾਂਦੇ ਆ।
ਸੋ ਭਾਜੀ ਦੇਖਿਆ ਕਿ ਕਾਫੀ ਨੌਜਵਾਨ ਹੱਲੇ ਵੀ ਦੇਖ ਸਕਦੇ ਆ ਲੰਗਰ ਛਕਦੇ ਪਏ ਆ। ਸੋ ਇੱਕ ਤੁਸੀਂ ਅਰੇਂਜਮੈਂਟ ਬਹੁਤ ਸੋਹਣਾ ਕੀਤਾ ਹੈ, ਇੱਕ ਜਿਵੇਂ ਟੇਬਲ ਦੇਖੋ, ਗੋਲ ਟੇਬਲ ਲਗਾਏ ਗਏ ਆ, ਇਹ ਤੁਹਾਨੂੰ ਕਿੱਥੇ ਮਨ ਵਿੱਚ ਹੈ ਵੀ ਇਸ ਤਰ੍ਹਾਂ ਆਪਾਂ ਕਰਨਾ, ਨਹੀਂ ਤਾਂ ਤੁਸੀਂ ਥੱਲੇ ਵੀ ਕਰ ਸਕਦੇ ਸੀ?
ਅਸੀਂ ਚਲੋ ਪਰਮਾਤਮਾ ਦੀ ਦਇਆ ਨਾਲ, ਚਲੋ ਕਰਾਉਣ ਵਾਲਾ ਮਾਲਕ ਬੈਠਾ, ਆਪਾਂ ਕੌਣ ਕਰਨ ਵਾਲੇ। ਵੀ ਸਾਨੂੰ ਇਹ ਹੁੰਦਾ ਵੀ ਚਲੋ ਨਾਲੇ ਤਾਂ ਚਲੋ ਪਰਿਵਾਰ ਆਪਣਾ ਬਾਹਰ ਬੈਠ ਜਾਂਦਾ, ਚਲੋ ਨਹੀਂ ਤਾਂ ਕੋਈ ਥੱਕਿਆ ਬੱਚਾ, ਮਾਂ, ਕੋਈ ਸਾਡੀ ਧੀ ਭੈਣ ਕੋਈ ਲੰਘਦਾ ਵੜਦਾ ਕੋਈ ਦੇਖ ਕੇ ਚਲੋ ਬੈਠ ਜਾਂਦਾ, ਵੀ ਸਾਨੂੰ ਥੋੜ੍ਹਾ ਥੋੜ੍ਹੇ ਟਾਈਮ ਲਈ ਆਰਾਮ ਮਿਲ ਜਾਂਦਾ ਤਾਂ ਸਾਨੂੰ ਖੁਸ਼ੀ ਹੁੰਦੀ ਹੈ। ਚਲੋ ਕੋਈ ਸਾਡੇ ਕੋਲ ਸਾਡੇ ਗ੍ਰਹਿ ਵਿੱਚ ਕੋਈ ਆ ਕੇ ਬਹਿੰਦਾ ਅਤੇ ਚਲੋ ਲੰਗਰ ਦੀ ਗੱਲ ਆ, ਲੰਗਰ ਚਲੋ ਪਰਮਾਤਮਾ ਹੀ ਦੇਣ ਆ, ਉਹ ਚਲਾਉਣ ਵਾਲੇ ਆ ਤੇ ਚੱਲੀ ਜਾਂਦੇ ਆ, ਆਪਾਂ ਕੌਣ ਚਲਾਉਣ ਵਾਲੇ।
ਸੋ ਹੀਰ ਸਾਹਿਬ, ਲਾਸਟ ਤੇ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਦੇ ਵੱਲੋਂ ਜਿਹੜੀ ਟਰਸਟ ਆ, ਬਹੁਤ ਵੱਡਾ ਅਰੇਂਜਮੈਂਟ ਕੀਤਾ ਜਾਂਦਾ ਹੈ, ਲੱਖਾਂ ਦੀ ਗਿਣਤੀ ਸੰਗਤ ਆਪਾਂ ਦੇਖੀ ਹੈ ਗੁਰੂ ਘਰ ਦੇ ਦਰਸ਼ਨ ਕਰਦੀ ਹੈ, ਲੰਗਰ ਵੀ ਛਕਦੀ ਹੈ, ਔਰ ਬਹੁਤ ਵਧੀਆ ਸਾਂਭ ਸੰਭਾਲ ਜਿਹੜੀ ਆਪ ਸਭ ਸਾਥੀਆਂ ਦੇ ਨਾਲ ਹੀ ਆ ਸਾਰੇ।
ਹਾਂਜੀ,
ਸੋ ਕਿਵੇਂ ਦੇਖਦੇ ਆ ਟਰਸਟ ਦੇ ਜਿਹੜੇ ਉਪਰਾਲਿਆਂ ਨੂੰ?
ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਬੂਟਾ ਮੰਡੀ ਜਦੋਂ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਗੁਰੂ ਧਾਮ ਬਣਨਾ ਸ਼ੁਰੂ ਹੋਇਆ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਇੱਥੇ ਦੀ ਮੈਨੇਜਮੈਂਟ ਕਮੇਟੀ ਕੰਮ ਕਰਦੀ ਹੀ ਆ ਰਹੀ ਆ, ਕਰਦੀ ਕਰਦੀ ਅੱਜ ਦੇ ਤੁਸੀਂ ਤਾਂ ਦੇਖੋ ਕਿ ਅੱਜ ਗੁਰੂ ਧਾਮ ਦੇ ਲਈ ਕਰੋੜਾਂ ਦੇ ਲਾਗਤ ਦੇ ਨਾਲ ਬੂਟਾ ਮੰਡੀ ਦੇ ਵਿੱਚ ਜਗ੍ਹਾ ਖਰੀਦੀ ਗਈ। ਇੱਕ ਇਹ ਜੇ ਤੁਸੀਂ ਦੇਖ ਸਕਦੇ ਆ ਸਾਹਮਣੇ 32 ਮਰਲੇ ਦਾ ਪਲਾਟ ਹੈ, ਜੋ ਕਿ ਸਾਡੇ ਬੂਟਾ ਮੰਡੀ ਦੇ ਦਾਨੀ ਸੱਜਣਾ ਵੱਲੋਂ ਦਾਨ ਕੀਤਾ ਗਿਆ ਅਤੇ ਉਹਨਾਂ ਦੇ ਨਾਲ 16 ਮਰਲੇ ਦੀ ਜਗ੍ਹਾ ਹੁਣ ਪਿਛਲੇ ਸਾਲ ਗੁਰੂ ਧਾਮ ਵੱਲੋਂ ਖਰੀਦੀ ਗਈ ਅਤੇ ਉਹਦੇ ਨਾਲ ਹੁਣ ਘੱਟ ਤੋਂ ਘੱਟ 85-90 ਮਰਲੇ ਦੇ ਕਰੀਬ ਸਤਿਗੁਰੂ ਰਵਿਦਾਸ ਧਾਮ ਦੇ ਨੇ ਜਗ੍ਹਾ ਇਹ ਖਰੀਦੀ ਆ ਕਰੋੜਾਂ ਦੀ ਲਾਗਤ ਦੇ ਹਿਸਾਬ ਨਾਲ। ਤੁਸੀਂ ਇਹ ਹਿਸਾਬ ਲਾ ਵੀ ਇਹ ਗੁਰੂਆਂ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੋ ਰਿਹਾ, ਜੋ ਵੀ ਕੁਝ ਹੋ ਰਿਹਾ, ਅਤੇ ਸਾਨੂੰ ਮਾਣ ਮਹਿਸੂਸ ਹੁੰਦਾ ਇਹ ਬੂਟਾ ਮੰਡੀ ਵਿੱਚ ਜਨਮ ਲਿਆ।
ਹੀਰ ਸਾਹਿਬ, ਲਾਸਟ ਤੇ ਇੱਕ ਗੱਲਬਾਤ ਤੁਹਾਡੇ ਤੋਂ ਪੁੱਛਣੀ ਚਾਹੁੰਦੇ ਆ ਬੂਟਾ ਮੰਡੀ ਬਾਰੇ ਆ। ਕਹਿੰਦੇ ਕਿ ਇੱਥੇ ਦੇ ਜਿਹੜੇ ਆਪਣੇ ਚਮਾਰ ਸੀਗੇ, ਉਹਨਾਂ ਦੇ ਨਾਲ ਗੱਲਬਾਤ ਕਾਫੀ ਵਾਇਰਲ ਹੁੰਦੀ ਆ ਕਿ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਬੂਟਾ ਮੰਡੀ ਛੱਡ ਦਿਓ। ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿ ਬਾਕੀ ਇਹ ਗੱਲ ਹੋਈ ਸੀ ਕਿ ਕੱਟੜ ਚਮਾਰ ਕਹਿੰਦੇ ਤੁਸੀਂ ਜਲੰਧਰ ਦੇ ਪੈਸੇ ਦੱਸੋ ਕਿੰਨੇ ਲੈਣੇ ਆ,
ਇਹ ਗੱਲ ਹੋਈ ਸੀਗੀ ਜਦੋਂ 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 ਅੱਜ ਤੋਂ ਮੇਰੇ ਹਿਸਾਬ ਨਾਲ ਕਮ ਸੇ ਕਮ ਨਾ ਕਹਿੰਦੇ ਕਹਿੰਦੇ ਤੱਲਣ ਕਾਂਡ, ਤੱਲਣ ਵਿੱਚ ਉਸ ਵੇਲੇ ਵਾਕਿਆ ਹੋਇਆ ਸੀ ਕੋਈ ਉਹ।
ਕਿੰਨੇ ਕੁ ਸਾਲ? 96 97।
ਹਾਂਜੀ, ਉਸ ਵੇਲੇ ਦੀਆਂ ਮੌਜੂਦਾ ਸਰਕਾਰਾਂ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਵੀ ਇੱਥੋਂ ਦੇ ਚਮਾਰਾਂ ਨੂੰ ਨੱਥ ਪਾਈ ਜਾਵੇ ਜਾਂ ਇੱਥੋਂ ਦੇ ਚਮਾਰ ਕਵਰ ਨਹੀਂ ਹੋ ਰਹੇ ਕਿਸੇ ਤਰ੍ਹਾਂ, ਵੀ ਇਹ ਇਸ ਏਰੀਏ ਨੂੰ ਖਰੀਦਣ ਦੀ ਗੱਲ ਕੀਤੀ ਸੀ ਵੀ ਬੂਟਾ ਮੰਡੀ ਨੂੰ ਖਰੀਦ ਲਓ। ਅਤੇ ਉਸ ਵੇਲੇ ਇੱਥੋਂ ਆਵਾਜ਼ ਨਿਕਲੀ ਸੀ, ਬੂਟਾ ਮੰਡੀ ਦੇ ਚਮਾਰਾਂ ਦੀ ਆਵਾਜ਼ ਸੀਗੀ ਕਿ ਤੁਸੀਂ ਬੂਟਾ ਮੰਡੀ ਛੱਡੋ, ਜਲੰਧਰ ਦੀ ਗੱਲ ਕਰੋ, ਕਿੰਨੇ ਜਲੰਧਰ ਖਾਲੀ ਕਰਨ ਦਾ ਕੀ ਲੈਣਾ ਤੁਸੀਂ।
ਬਹੁਤ ਵੱਡੀ ਗੱਲ ਹੈ ਜੀ ਇਹ।
ਹਾਂਜੀ, ਬਹੁਤ ਵੱਡੀ ਗੱਲ ਆ, ਸਾਨੂੰ ਇਸ ਚੀਜ਼ ਦਾ ਮਾਣ ਆ ਕਿ ਅਸੀਂ ਬੂਟਾ ਮੰਡੀ ਵਿੱਚ ਜਨਮ ਲਿਆ ਅਤੇ ਸਾਨੂੰ ਉਹਨਾਂ ਦੀ ਕਿਰਪਾ ਦੇ ਨਾਲ ਹੀ ਅੱਜ ਇੱਥੇ ਖੜ੍ਹੇ ਹਾਂ।
ਇਸੇ ਕਰਕੇ ਬੂਟਾ ਮੰਡੀ ਨੂੰ ਰਵਿਦਾਸੀਆ ਕੌਮ ਦੀ ਰਾਜਧਾਨੀ ਕਿਹਾ ਜਾਂਦਾ।
ਹਾਂਜੀ, ਇਸ ਕਰਕੇ ਨਹੀਂ, ਪੂਰੀ ਦੁਨੀਆ ਦੇ ਵਿੱਚ ਅੱਜ ਪੂਰੀ ਦੁਨੀਆ ਦੇ ਵਿੱਚ ਸਿੱਕਾ ਚੱਲਦਾ ਆ ਬੂਟਾ ਮੰਡੀ ਦੇ ਵਿੱਚ। ਬੂਟਾ ਮੰਡੀ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਆ। ਦੁਨੀਆ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੁੰਦੀ ਆ।
ਇਸ ਸਭ ਲਾਸਟ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਤੇ ਸੰਗਤਾਂ ਨੂੰ ਕੀ ਸੁਨੇਹਾ, ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿੱਦਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਆਨੇ, ਛੋਟ ਬੜੇ ਸਸੰਭ ਸੇ ਰਵਿਦਾਸ ਰਹੇ ਪਤਾ। ਕਿਉਂਕਿ ਮਹਾਰਾਜ ਜੀ ਨੇ, ਸਾਡੇ ਸਤਿਗੁਰੂ ਜੀ ਨੇ ਸਮਾਨਤਾ ਦੀ ਗੱਲ ਕੀਤੀ ਸੀ ਵੀ ਸਾਰੇ ਇੱਕ ਬਰਾਬਰ ਹੋਣ, ਕੋਈ ਉੱਚਾ ਨੀਵਾਂ ਨਾ ਹੋਵੇ। ਅਤੇ ਇੱਥੇ ਹੁਣ ਤੁਸੀਂ ਦੇਖੋ ਵੀ ਇੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਆਉਂਦੀਆਂ ਆ, ਕੋਈ ਇੱਥੇ ਊਚ ਨੀਚ ਨਹੀਂ ਹੈ, ਕੋਈ ਭੇਦਭਾਵ ਨਹੀਂ, ਸਾਰੇ ਗੁਰੂਆਂ ਨੂੰ ਸਜਦਾ ਕਰਦੇ ਆ। ਅਤੇ ਸਾਨੂੰ ਇਸ ਚੀਜ਼ ਦਾ ਮਾਣ ਆ ਕਿ ਦਿਨ ਪਰ ਦਿਨ ਇਸ ਦਾ ਰੁਤਬਾ ਵੱਧਦਾ ਆ, ਥੱਲੇ ਨਹੀਂ ਵੱਧਦਾ ਜਾ ਰਿਹਾ। ਅਤੇ ਚਲੋ ਉਹਨਾਂ ਦੀ ਕਿਰਪਾ ਦੇ ਨਾਲ ਹੀ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਅੱਜ dera Sachkhand Ballan ਵਿੱਚ ਸਤਿਗੁਰਾਂ ਦੇ ਜਨਮ ਦਿਨ 'ਤੇ ਨਤਮਸਤਕ ਹੋਇਆ, ਸਾਡੇ ਲਈ ਉਹ ਵੀ ਸਭ ਤੋਂ ਵੱਡੀ ਮਾਣ ਦੀ ਗੱਲ ਆ।
ਪ੍ਰਾਈਮ ਮਿਨਿਸਟਰ ਦੇ ਵੱਲੋਂ ਜਿੱਥੇ ਡੇਰਾ ਸਾਹਿਬ ਦੇ ਬੱਲਾਂ ਵਿਖੇ ਨਤਮਸਤਕ ਹੋਏ ਆ, ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲਿਆ, ਉੱਥੇ ਹੀ ਆਦਮਪੁਰ ਏਅਰਪੋਰਟ ਦਾ ਨਾਮ ਗੁਰੂ ਰਵਿਦਾਸ ਦੇ ਨਾਂ ਤੇ ਰੱਖਿਆ ਗਿਆ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਆਦਮਪੁਰ ਏਅਰਪੋਰਟ ਦੀ ਗੱਲ ਕਰਦੇ ਹਾਂ, ਉਹ ਬਹੁਤ ਚਿਰ ਦਾ ਇੱਕ ਮਸਲਾ ਚੱਲਦਾ ਪਿਆ ਸੀ ਵੀ ਆਦਮਪੁਰ ਦਾ ਜਿਹੜਾ ਏਅਰਪੋਰਟ ਆ ਉਹ ਸਾਡੇ, ਕਿਉਂਕਿ ਦੁਆਬੇ ਦੇ ਵਿੱਚ ਐਸਸੀ ਭਾਈਚਾਰਾ, Ravidassia community ਦੇ ਲੋਕ ਬਹੁਤ ਜ਼ਿਆਦਾ ਆ, ਅਤੇ ਉਹਨਾਂ ਦੀ ਪਹਿਲਾਂ ਤੋਂ ਪਹਿਲ ਦੇ ਆਧਾਰ 'ਤੇ ਇਹ ਮੰਗ ਸੀ ਵੀ ਜਦੋਂ ਵੀ ਕੋਈ ਕੰਮ ਹੋਣਾ ਆ, ਇੱਥੋਂ ਸਮਾਜ ਦੀ ਗੱਲ ਹੁੰਦੀ ਚੱਲਦੀ ਆ ਤਾਂ ਸਮਾਜ ਦੀ ਗੱਲ ਉੱਪਰ ਤੱਕ ਜਾਂਦੀ ਆ। ਅਤੇ ਇਹ ਪਹਿਲ ਸੀਗੀ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਕੋਈ ਇੰਟਰਨੈਸ਼ਨਲ ਨੈਸ਼ਨਲ ਲੈਵਲ 'ਤੇ ਕੋਈ ਏਅਰਪੋਰਟ ਹੋਣਾ ਚਾਹੀਦਾ, ਅਤੇ ਉਹ ਅਨਾਉਂਸਮੈਂਟ ਕੀਤੀ ਸੀਗੀ ਬਹੁਤ ਚਿਰ ਦੀ, ਕਈ ਵਾਰ ਮਤੇ ਪਾਸ ਵੀ ਹੋਏ, ਮਗਰ ਅੱਜ ਸਾਨੂੰ ਇਸ ਚੀਜ਼ ਦਾ ਮਾਣ ਆ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਉਹ ਏਅਰਪੋਰਟ ਦਾ ਜਿਹੜਾ ਨਾਂ ਆ ਨਰਿੰਦਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਐਲਾਨਿਆ ਗਿਆ।
ਦੇਸ਼ ਦਾ ਪਹਿਲਾ ਏਅਰਪੋਰਟ ਹੈ ਜਿਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ। ਮਾਣ ਮਹਿਸੂਸ ਕਰਦੇ ਕਿ ਨਹੀਂ ਇਸ ਗੱਲ ਤੋਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੁਣ ਜਦੋਂ ਕਿਤੇ ਮੌਕਾ ਮਿਲਿਆ ਤੁਹਾਨੂੰ ਵਿਦੇਸ਼ ਜਾਣ ਦਾ, ਤੁਸੀਂ ਵਾਇਆ ਚਾਹੇ ਦਿੱਲੀ ਚਾਹੇ ਇੱਧਰੋਂ, ਫਿਰ ਆਦਮਪੁਰ ਏਅਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਆਪਣੇ ਏਅਰਪੋਰਟ ਉਤਰੋਗੇ ਫਿਰ?
ਸਾਨੂੰ ਮਾਣ ਮਹਿਸੂਸ ਹੋਣਾ, ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿੱਥੇ ਏਅਰਪੋਰਟ ਬਣਿਆ ਉੱਥੇ ਉਤਰੇ ਹਾਂ। ਸਾਨੂੰ ਬਹੁਤ ਚੀਜ਼ ਦਾ, ਇਸ ਚੀਜ਼ ਦਾ ਬਹੁਤ ਵੱਡਾ ਮਾਣ ਹੋਣਾ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਜੀ।